ਕਿਤੇ ਸਲਾਹਤਾ ਵੀ ਕਰ ਦਿਆ ਕਰੋ। ਕਿਸੇ ਨੇ ਮਨਕੀਰਤ ਔਲਖ ਦਾ ਨਾਮ ਲਿਆ? ਉਹ ਮੁੰਡਾ ਕਿੰਨੀ ਸੇਵਾ ਕਰ ਰਿਹਾ, ਕਿਸੇ ਨੇ ਕੀਤੀ ਵਾਹ ਵਾਹ ਕਰ? ਕਿਸੇ ਨੇ ਬਾਈ ਮਨਜੋਤ ਵਰਗੇ ਕਿੱਦਣ ਦੇ ਸੇਵਾ ਕਰ ਰਹੇ ਆ। ਇੰਨੇ ਇੰਨੇ ਪਾਣੀ ਦੇ ਵਿੱਚ ਝਾਕਣ ਨੂੰ ਦਿਲ ਨਹੀਂ ਕਰਦਾ, ਬੰਨ੍ਹ ਤੇ ਖੜ੍ਹੇ ਡਰੀ ਜਾਂਦੇ ਹੁੰਦੇ ਹੋ ਵੀ ਕਿਤੇ ਪਾਣੀ ਨਾ ਇੱਧਰ ਨੂੰ ਆ ਜੇ, ਤੇ ਉਹ ਵਿੱਚ ਐਡੇ ਐਡੇ ਦਰਿਆਵਾਂ ਦੇ ਵਿੱਚ ਵਿੱਚ ਲੋਕਾਂ ਦੇ ਜਿਹੜੇ ਆ ਬੱਚੇ, ਲੋਕਾਂ ਦੇ ਜੀਅ ਬਚਾ ਬਚਾ ਕੇ ਲੈ ਕੇ ਆ ਰਹੇ ਆ। ਉਹ ਬੰਦੇ ਨਹੀਂ? ਉਹ ਬੰਦੇ ਨਹੀਂ? ਤੁਸੀਂ ਕਿਵੇਂ ਕਹਿ ਸਕਦੇ ਹੋ? ਕੋਈ ਆਪਦੇ ਦਿਲੋਂ ਲੱਗਿਆ ਹੋਇਆ, ਉਹ ਹਟਦੇ ਤੇ ਨਹੀਂ ਹੈਗੇ, ਉਹ ਤਾਂ ਕਰਨਗੇ, ਕਿਉਂਕਿ ਉਹਨਾਂ ਦੀ ਜਿਹੜੀ ਬਿਰਤੀ ਆ ਉਹ ਹੋਰ ਹਿਸਾਬ ਦੀ ਆ। ਤੁਹਾਡਾ ਕੰਮ ਸਿਰਫ ਭੰਡਣਾ ਆ। ਕੋਈ ਸਲਾਹ ਵੀ ਲਿਆ ਕਰੋ ਕਿਸੇ ਨੂੰ, ਜੇ ਕੋਈ ਚੰਗਾ ਕੰਮ ਕਰ ਰਿਹਾ ਉਹਨੂੰ ਸਲਾਹ ਵੀ ਲਿਆ ਕਰੋ। ਤੁਸੀਂ ਸਵਾਲ ਕਰੋ ਖਾਂ ਲੀਡਰਾਂ ਨੂੰ, ਆਇਆ ਸੀ ਮੋਦੀ, ਆਇਆ ਸੀ, ਕਿੰਨਾ ਕੁ ਦੇ ਗਿਆ ਤੁਹਾਨੂੰ? ਪੁੱਛੋ ਖਾਂ, ਹੁਣ ਨਹੀਂ ਬੋਲਦੇ, ਹੁਣ ਆਖੋ ਖਾਂ ਉਹਨੂੰ। ਪਤਾ ਹੈ ਉੱਥੇ, ਪਤਾ ਹੈ ਵੀ ਜੇ ਅਸੀਂ ਉਹਨਾਂ ਨੂੰ ਸਵਾਲ ਕੀਤੇ ਤੇ ਸਾਡੇ ਘਰੇ ਨੋਟਿਸ ਆਉਣਗੇ, ਉਹਨਾਂ ਦਾ ਪਤਾ ਹੈ। ਤੇ ਇਹਨਾਂ ਵਿਚਾਰਿਆਂ ਨੂੰ ਕੀ, ਉਹ ਤੁਹਾਡੀ ਤਰ੍ਹਾਂ ਬਲੌਗਰ ਨਹੀਂ ਨਾ ਹੈਗੇਗੇ। ਜੇ ਤਾਂ ਹੋਣ ਇਹ ਜਿਹੜੇ ਸੇਵਾਦਾਰ ਬਲੌਗਰ ਹੋਣ, ਫਿਰ ਤਾਂ ਤੁਹਾਡੀ ਕੱਲੀ ਕੱਲੀ ਗੱਲ ਧਿਆਨ 'ਚ ਰੱਖਣ, ਫਿਰ ਤਾਂ ਉਹ ਤੋਲ ਤੋਲ ਕੇ ਬੋਲਣ, ਉਹ ਬਲੌਗਰ ਨਹੀਂ ਨਾ ਹੈਗੇ। ਤੇ ਇਹਦੇ 'ਚ ਬੁਰਾਈ ਵੀ ਕੀ ਹੈ ਜੇ ਉਹ ਕਹਿ ਰਹੇ ਆ ਵੀ ਭਾਈ ਰਾਸ਼ਨ ਹੈ ਜਿਹੜਾ ਉਹ ਸਟੋਰ ਕਰਕੇ ਲੋਕ ਰੱਖ ਰਹੇ ਆ ਤੇ ਉਹਨੂੰ ਬਲੈਕ ਤੇ ਵੇਚ ਰਹੇ ਆ, ਦੂਹਰਾ ਦੂਹਰਾ ਨੁਕਸਾਨ ਹੈ, ਸਾਡੀ ਕਿਰਤ ਕਮਾਈ ਦੇ ਵਿੱਚੋਂ ਪੈਸੇ ਗਏ ਆ। ਤੇ ਅਸੀਂ ਤਾਂ ਨਹੀਂ ਇਹ ਚਾਹੁੰਦੇ, ਅਸੀਂ ਬਿਲਕੁਲ ਨਹੀਂ ਇਹ ਚਾਹੁੰਦੇ ਕਿ ਕੋਈ ਗਾਂਹ ਜਾ ਕੇ ਉਹਨੂੰ ਵੇਚ ਦੇ, ਵੇਚ ਕੇ ਪੈਸੇ ਵੱਟ ਕੇ ਆਪਦੇ ਨਿੱਜੀ ਸਵਾਰਥ ਵਾਸਤੇ ਵਰਤੇ। ਅਸੀਂ ਬਿਲਕੁਲ ਨਹੀਂ ਚਾਹੁੰਦੇ। ਅਸੀਂ ਕਹਿੰਦੇ ਆ ਜਿਹੜਾ ਦੁਖੀ ਹੈ, ਜਿਹੜੇ ਦਾ ਨੁਕਸਾਨ ਹੋਇਆ, ਉਹੀ ਬੰਦਾ ਪੈਸਾ ਲਵੇ, ਉਹੀ ਵਰਤੇ। ਅਸੀਂ ਇਹ ਚਾਹੁੰਦੇ ਆ। ਅਸੀਂ ਦਾਨ ਕੀਤਾ ਸੀ ਤਾਂ ਇਹ ਚਾਹੁੰਦੇ ਆ। ਤੇ ਤੁਸੀਂ ਸਵਾਲ ਚੁੱਕੀ ਜਾਂਦੇ ਹੋ ਕਿ ਹਾਂ ਹਾਂ ਕੀ ਹੋ ਜਾਊਗਾ ਫਿਰ, ਇਹਦੇ ਨਾਲ ਕੀ ਹੋ ਜਾਊਗਾ, ਤੁਹਾਨੂੰ ਕੀ ਹੈ, ਕੋਈ ਕੁਛ ਮਰਜ਼ੀ ਕਰੇ। ਕਿਉਂ ਕੋਈ ਕੁਛ ਮਰਜ਼ੀ ਕਰੇ? ਕਿਉਂ ਕੋਈ ਕੁਛ ਮਰਜ਼ੀ ਕਿਵੇਂ ਕਰੇ? ਅਸੀਂ ਲੀਡਰਾਂ ਨੂੰ ਨਹੀਂ ਸਵਾਲ ਕਰਦੇ ਕਿ ਅਸੀਂ ਜਿਹੜਾ ਤੁਹਾਨੂੰ ਟੈਕਸ ਦਿੰਦੇ ਆ, ਤੁਸੀਂ ਉਹਦੇ ਚੋਂ ਫਜ਼ੂਲ ਖਰਚੀ ਕਿਵੇਂ ਕਰ ਸਕਦੇ ਹੋ? ਫਿਰ ਅਸੀਂ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਸਵਾਲ ਕਰ ਸਕਦੇ? ਅਸੀਂ ਪੈਸਾ ਦਿੱਤਾ। ਸੋ ਕਿਰਪਾ ਕਰਕੇ ਇਹ ਅੱਗ ਲਾਉਣ ਵਾਲਾ ਕੰਮ ਨਾ ਕਰਿਆ ਕਰੋ। ਉਹਨਾਂ ਨੂੰ ਸਮਝਾਓ ਜਿਹੜੇ ਵੀ ਉਹ ਲੋਕ ਨੇ। ਮੈਨੂੰ ਲੱਗਦਾ ਵੀ ਉਹ ਲੋਕ ਪ੍ਰਵਾਸੀ ਨੇ, ਕਿਉਂਕਿ ਜਾਂ ਪ੍ਰਵਾਸੀ ਨੇ ਜਾਂ ਪਤਾ ਨਹੀਂ, ਕਿਉਂਕਿ ਇਹੋ ਜਿਹੇ ਲੋਕਾਂ ਦੀ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਕੋਈ ਜਾਤ ਧਰਮ ਨਹੀਂ ਹੁੰਦਾ ਇਹੋ ਜਿਹੇ ਲੋਕਾਂ ਦਾ। ਇਹਨਾਂ ਲੋਕਾਂ ਦਾ ਕੰਮ ਚੱਲਣਾ ਚਾਹੀਦਾ, ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿਸੇ ਤਾਈਂ। ਤੇ ਫਿਰ ਜੇ ਕਿਸੇ ਨੇ ਕਹਿਤਾ ਤਾਂ ਤੁਸੀਂ ਉਹਨੂੰ ਟਰੋਲ ਕਰਦੇ ਹੋ। ਤੁਸੀਂ ਕੌਣ ਹੁੰਦੇ ਹੋ ਬਈ ਉਹਨੂੰ ਟਰੋਲ ਕਰਨ ਵਾਲੇ? ਤੁਹਾਨੂੰ ਮੈਂ ਟਰੋਲ ਕਰਦੀ ਹਾਂ, ਤੁਹਾਨੂੰ ਮੈਂ ਸਵਾਲ ਕਰਦੀ ਹਾਂ ਕਿ ਤੁਸੀਂ ਕਿੰਨਾ ਕੁ ਦਾਨ ਕੀਤਾ। ਇਹਨਾਂ ਚਾਰ ਕੁ ਬੰਦਿਆਂ ਕਰਕੇ ਆਪਣੀ ਇਮੇਜ ਡਾਊਨ ਹੋ ਰਹੀ ਹੈ, ਲੋਕਾਂ ਦੇ ਵਿੱਚ ਗਲਤ ਮੈਸੇਜ ਜਾ ਰਿਹਾ ਕਿ ਪੰਜਾਬ ਦੇ ਵਿੱਚ ਲੋਕ ਭੁੱਖੇ ਮਰ ਰਹੇ ਆ। ਤੁਸੀਂ ਪਾਕਿਸਤਾਨ ਵਾਂਗੂ ਮਤਲਬ ਖੋਹਾ ਖੁੰਝੀ ਕਰੀ ਜਾਂਦੇ ਹੋ। ਇੰਨੇ ਬੁਰੇ ਹਾਲਾਤ ਵੀ ਨਹੀਂ ਆਏ ਹਜੇ ਪੰਜਾਬ ਦੇ, ਇੰਨਾ ਮਾੜਾ ਹਾਲ ਵੀ ਨਹੀਂ ਹੋਇਆ ਪੰਜਾਬ ਦਾ। ਪੰਜਾਬ ਕਦੇ ਭੁੱਖਾ ਨਹੀਂ ਮਰਦਾ। ਉਹ ਜਿਵੇਂ ਇੱਕ ਦੋ ਸਿੰਗਰਾਂ ਨੇ ਵੀ ਕਿਹਾ ਸੀ ਕਿ ਅਸੀਂ ਤਾਂ ਹਿਮਾਚਲ ਵੀ ਬਚਾ ਲਾਂਗੇ, ਪੰਜਾਬ ਛੱਡੋ, ਅਸੀਂ ਤਾਂ ਹਿਮਾਚਲ ਵੀ ਬਚਾ ਲਾਂਗੇ, ਸਾਡੇ ਕੋਲ ਇੰਨੀ ਕੁ ਹੈਗੀ ਹੈ।